ਭਾਈ, ਇਸ ਪਿੰਡ ਵਿੱਚ ਜਦੋਂ ਕਿਸੇ ਦੀ ਮਰਗ ਹੋ ਜਾਂਦੀ ਹੈ ਤਾਂ ਹਰ ਕੋਈ ਜਾ ਕੇ ਮਗਰ ਪਛਤਾਉਂਦਾ ਹੈ। ਉਹ ਕਹਿੰਦਾ, ਆਉਣਾ ਤਾਂ ਪੈਣਾ ਸੀ, ਪਰ ਲੇਕਿਨ ਆਹ ਮੁਸੀਬਤ ਵਿੱਚ ਫਸ ਗਏ ਆਂ। ਔਰ ਧੰਨ ਨੇ ਉਹ ਲੋਕ ਜਿਹੜੇ ਕੰਧਾ ਦਿੰਦੇ ਨੇ, ਇਸ ਪਿੰਡ ਦੇ ਜਾ ਕੇ ਰਿਸ਼ਤੇਦਾਰੀ ਨਿਭਾਉਂਦੇ ਆ। ਔਰ ਅਸੀਂ ਤਾਂ ਪਹਿਲੀ ਵਾਰ ਜਾ ਕੇ ਫਸ ਗਏ ਔਰ ਆਹ ਬਜ਼ੁਰਗ ਵਿਚਾਰੇ ਡਿੱਗਦੇ ਫਿਰਦੇ ਸੀ। ਆਹ ਤੁਸੀਂ ਤਸਵੀਰਾਂ ਤਾਂ ਵੇਖੋ ਕਿਹੜੇ ਪਿੰਡ ਦੀਆਂ। ਜਦੋਂ ਤੁਸੀਂ ਤਸਵੀਰਾਂ ਵੇਖ ਲਓਗੇ ਤਾਂ ਹੈਰਾਨ ਹੋਵੋਗੇ ਕਿ ਹਾਲਾਤ ਕੀ ਨੇ ਪਿੰਡ ਦੇ। ਇਸ ਪਿੰਡ ਦੇ ਵਿੱਚ ਜੇ ਕੋਈ ਕਿਸੇ ਦੀ ਮਰਗ ਦੇ ਮਗਰ ਜਾਂਦਾ ਤਾਂ ਆਹ ਰਸਤੇ ਲੰਘਣੇ ਪੈਂਦੇ ਆ। ਆਹ ਸਾਰੇ ਰਸਤੇ ਟੁੱਟੇ ਹੋਏ, ਪਾਣੀ ਦੇ ਵਿੱਚ ਦੀ ਲੈ ਕੇ ਜਾਣਾ ਪੈਂਦਾ ਹੈ। ਤਾਂ ਜਦੋਂ ਤੁਸੀਂ ਡੈੱਡ ਬੋਡੀ ਲੈ ਕੇ ਪਾਣੀ ਦੇ ਵਿੱਚ ਦੀ ਜਾਂਦੇ ਹੋ ਤਾਂ ਆਖਰ ਇੱਕ ਵਾਰ ਤਾਂ ਕੰਨਾਂ ਨੂੰ ਹੱਥ ਲਗਾਉਂਦੇ ਹੋ ਵੀ ਕਿਤੇ ਡੈੱਡ ਬੋਡੀ ਜਿਹੜੀ ਆ ਉਹ ਡਿੱਗ ਨਾ ਜਾਵੇ। ਆਹ ਤਸਵੀਰਾਂ ਜਦੋਂ ਅਸੀਂ ਵਿਖਾਉਂਦੇ ਆਂ, ਸ਼ੇਅਰ ਕਰਦੇ ਆਂ ਤਾਂ ਸਾਨੂੰ ਆਪਣੇ ਆਪ 'ਚ ਝਾਕਾ ਆਉਂਦਾ ਹੈ। ਔਰ ਦੱਸਦੇ ਆ ਕਿ ਇਸ ਪਿੰਡ ਵਿੱਚ ਲਗਭਗ 2.5 ਕਰੋੜ ਰੁਪਇਆ ਆਇਆ ਹੈ। ਸਰਕਾਰ ਨੇ 2.5 ਕਰੋੜ ਰੁਪਇਆ ਦਿੱਤਾ, ਲੇਕਿਨ ਪਿੰਡ ਵਾਸੀ ਦੁਹਾਈਆਂ ਦੇ ਰਹੇ ਆ ਕਿ ਇਸ ਪਿੰਡ ਦੀ ਇਨਕੁਆਇਰੀ ਹੋਵੇ ਕਿ ਇਹ 2.5 ਕਰੋੜ ਲੱਗਾ ਕਿੱਥੇ ਹੈ। ਆਹ ਤਸਵੀਰਾਂ ਸਾਰੀਆਂ ਬਿਆਨ ਕਰਦੀਆਂ ਕਿ 2.5 ਕਰੋੜ ਕਿੱਥੇ ਲੱਗਾ। ਇਹ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ, ਦੀਨਾਨਗਰ ਹਲਕੇ ਦਾ, ਔਰ ਦਰੰਗਲਾ ਪਿੰਡ ਹੈ ਔਰ ਬਾਰਡਰ ਦੇ ਕੰਢੇ ਵਸਿਆ ਪਿੰਡ ਦਰੰਗਲਾ। ਔਰ ਹਾਲਾਤ ਵੇਖੋ ਪਿੰਡ ਦੇ। ਦੱਸਦੇ ਆ ਕਿ ਇੱਥੇ ਜਦੋਂ ਵੀ ਕੋਈ ਆਉਂਦਾ, ਕੋਈ ਰਿਸ਼ਤੇਦਾਰੀ ਆਉਂਦੀ ਆ, ਤਾਂ ਲਾਹਨਤਾਂ ਹੀ ਪਾਉਂਦੇ ਆ। ਕੋਈ ਇਸ ਨੂੰ ਵਧੀਆ ਨਹੀਂ ਕਹਿੰਦਾ ਕਿ ਇਹ ਵਧੀਆ ਪਿੰਡ ਹੈ। ਲੋਕ ਤਾਂ ਬਹੁਤ ਵਧੀਆ ਨੇ, ਮਿਲਣਸਾਰ ਲੋਕ ਨੇ, ਜ਼ਿਮੀਂਦਾਰ ਲੋਕ ਨੇ, ਲੇਕਿਨ ਆਹ ਜੋ ਹਾਲਾਤ ਹੈ, ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਇਹ ਰਾਹਾਂ ਤੇ ਇਹ ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਛੱਪੜ ਬਣੇ ਪਏ ਆ ਔਰ ਲਗਭਗ 25-30 ਕਿੱਲੇ ਦਾ ਏਰੀਆ ਜਿਹੜਾ ਇਸੇ ਤਰ੍ਹਾਂ ਹੀ ਛੱਪੜ ਬਣਿਆ ਪਿਆ ਹੈ। ਔਰ ਇਹੋ ਜਿਹੇ ਕਿਹੜੇ ਕਿਹੜੇ ਪਿੰਡਾਂ ਦੇ ਹਾਲਾਤ ਹੈ ਔਰ ਕਿਹੜੇ ਪਿੰਡਾਂ ਦੀਆਂ ਮੜੀਆਂ ਨੂੰ ਜਾਣ ਵਾਲੇ ਰਸਤੇ ਜਿਹੜੇ ਆ ਉਹ ਬਿਲਕੁਲ ਪੱਕੇ ਆ ਔਰ ਇਹੋ ਜਿਹੇ ਰਸਤੇ ਕਿਹੜੇ ਪਿੰਡ ਦੀਆਂ ਮੜੀਆਂ ਦੇ ਆ। ਆਹ ਤੁਸੀਂ ਤਸਵੀਰਾਂ ਵੇਖੋ। ਹਾਰ ਕੇ ਆ ਜਿੰਨੇ ਵੀ ਪਰਿਵਾਰ ਨੇ ਇਹ ਸਾਡੇ ਕੋਲ ਰੁਕ ਗਏ, ਸਾਡੇ ਵੱਲ ਵੇਖਿਆ ਤਾਂ ਸਾਡੇ ਕੋਲ ਰੁਕ ਗਏ। ਸਾਨੂੰ ਕਹਿੰਦੇ ਕਿ ਇੱਕ ਵਾਰ ਸਾਡੀ ਇੱਥੇ ਖਬਰ ਲਗਾ ਕੇ ਜਾਓ। ਸਾਡੀ ਮਜਬੂਰੀ ਸੀ, ਅਸੀਂ ਇਹ ਏਰੀਆ ਜਿਹੜਾ ਇਹ ਕਵਰ ਕਰਨਾ ਪੈ ਗਿਆ। ਵੇਖ ਸਕਦੇ ਹੋ ਤੁਸੀਂ, ਪਿੰਡ ਦੇ ਲੋਕ ਹੈ, ਅਕਸਰ ਇਹਨਾਂ ਦੇ ਵਿੱਚ ਸਾਨੂੰ ਵੀ ਆਉਣਾ ਪੈ ਗਿਆ, ਰੁਕਣਾ ਪੈ ਗਿਆ। ਲੇਕਿਨ ਇਹੋ ਜਿਹੀ ਕਿਸੇ ਵੀ ਪਰਿਵਾਰ ਦੇ ਵਿੱਚ ਜਾਂ ਕਿਸੇ ਵੀ ਪਿੰਡ ਦੇ ਵਿੱਚ ਇਹੋ ਜਿਹੇ ਹਾਲਾਤ ਘੱਟ ਵੇਖਣ ਨੂੰ ਮਿਲਦੀ ਆ, ਲੇਕਿਨ ਗੁਰਦਾਸਪੁਰ ਜ਼ਿਲ੍ਹਾ ਔਰ ਦੀਨਾਨਗਰ ਹਲਕੇ 'ਚ ਜ਼ਿਆਦਾਤਰ ਇਹ ਹਾਲਾਤ ਹੈ।